ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learn daily ਤੇ ਤੁਹਾਡਾ ਸਵਾਗਤ ਕਰਦਾ ਹਾਂ ਤੇ ਅੱਜ ਦੀ ਪੋਲਿਟੀ ਕਲਾਸ ਦੇ ਵਿੱਚ ਕਰਨ ਜਾ ਰਹੇ ਹਾਂ ਆਪਾਂ ਪਾਰਟ ਨੰਬਰ ਸਤਾਰਾਂ ਅਤੇ ਪਾਰਟ ਨੰਬਰ ਅਠਾਰਾਂ, ਜਿਸ ਦੇ ਵਿੱਚ ਪਾਰਟ ਨੰਬਰ ਸਤਾਰਾਂ ਦੇ ਵਿੱਚ ਰਹਿਣ ਵਾਲਾ ਟੌਪਿਕ ਆਪਣਾ ਅਫੀਸ਼ੀਅਲ ਲੈਂਗੁਏਜਸ ਜਿਹੜੀਆਂ ਨੇ ਆਪਣੇ ਭਾਰਤ ਦੇ ਵਿੱਚ ਬੋਲੀਆਂ ਜਾਂਦੀਆਂ ਨੇ ਔਰ ਜਿਹੜੀਆਂ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਨ੍ਹਾਂ ਨੂੰ ਮਾਨਤਾ ਪ੍ਰਾਪਤ ਹੈ ਭਾਸ਼ਾਵਾਂ ਨੂੰ, ਉਹਨਾਂ ਬਾਰੇ ਆਪਾਂ ਪੜਾਂਗੇ, ਠੀਕ ਹੈ, ਵੀ ਕਿਹੜੀਆਂ ਨੇ, ਕਿੰਨੀਆਂ ਨੇ, ਠੀਕ ਹੈ। ਤੇ ਨੈਕਸਟ ਹੈ ਆਪਣੇ ਕੋਲ ਪਾਰਟ ਨੰਬਰ ਅਠਾਰਾਂ, ਉਸ ਦੇ ਵਿੱਚ ਆਪਣੇ ਕੋਲ ਐਮਰਜੈਂਸੀ ਪ੍ਰੋਵੀਜ਼ਨ। ਤਾਂ ਇਹ ਦੋ ਟੌਪਿਕ ਜਿਹੜੇ ਨੇ ਔਰ ਦੋ ਪਾਰਟ ਸਤਾਰਾਂ ਅਠਾਰਾਂ ਆਪਾਂ ਅੱਜ ਦੀ ਕਲਾਸ ਦੇ ਵਿੱਚ ਕਵਰ ਕਰਾਂਗੇ। ਤਾਂ ਕਰਦੇ ਹਾਂ ਕਲਾਸ ਦੀ ਸ਼ੁਰੂਆਤ। ਉਸ ਤੋਂ ਪਹਿਲਾਂ ਅਗਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਆਪਣੇ ਕੋਲ ਫਰਸਟ ਹੈ ਪਾਰਟ ਨੰਬਰ ਸਤਾਰਾਂ। ਤਾਂ ਪਾਰਟ ਨੰਬਰ ਸਤਾਰਾਂ ਦੇ ਵਿੱਚ ਆਪਣੇ ਕੋਲ ਹੈਗੀਆਂ ਨੇ ਅਫੀਸ਼ੀਅਲ ਲੈਂਗੁਏਜਸ, ਜਿਸ ਦੇ ਵਿੱਚ ਆਪਣੇ ਕੋਲ ਫਰਸਟ ਆਰਟੀਕਲ ਆਉਂਦਾ ਹੈ ਆਰਟੀਕਲ ਨੰਬਰ ਤਿੰਨ ਸੌ ਤਰਤਾਲੀ। ਤਿੰਨ ਸੌ ਤਰਤਾਲੀ ਦੇ ਵਿੱਚ ਹੈ ਆਪਣੇ ਕੋਲ ਅਫੀਸ਼ੀਅਲ ਲੈਂਗੁਏਜ ਆਫ ਯੂਨੀਅਨ। ਤਾਂ ਯੂਨੀਅਨ ਦੀ ਜਿਹੜੀ ਹੈ ਅਫੀਸ਼ੀਅਲ ਲੈਂਗੁਏਜ ਕਿਹੜੀ ਹੋਏਗੀ, ਉਹ ਆਪਣੇ ਕੋਲ ਹੈ ਆਰਟੀਕਲ ਨੰਬਰ ਤਿੰਨ ਸੌ ਤਰਤਾਲੀ ਦੇ ਅੰਦਰ। ਤਾਂ ਆਪਣੇ ਯੂਨੀਅਨ ਯਾਨੀ ਕਿ ਭਾਰਤ ਦੀ ਅਫੀਸ਼ੀਅਲ ਲੈਂਗੁਏਜ ਕਿਹੜੀ ਹੈ ਜੀ? ਹਿੰਦੀ, ਠੀਕ ਹੈ। ਤਾਂ ਆਪਣੇ ਭਾਰਤ ਦੀ ਅਫੀਸ਼ੀਅਲ ਲੈਂਗੁਏਜ ਕਿਹੜੀ ਹੈ? ਹਿੰਦੀ। ਨੈਕਸਟ ਆਪਣੇ ਕੋਲ ਆਰਟੀਕਲ ਆਉਂਦਾ ਤਿੰਨ ਸੌ ਚੁਤਾਲੀ ਨੰਬਰ ਆਰਟੀਕਲ। ਤਿੰਨ ਸੌ ਚੁਤਾਲੀ ਨੰਬਰ ਆਰਟੀਕਲ ਦੇ ਵਿੱਚ ਆਪਣੇ ਕੋਲ ਹੈ language of commission and parliament committee, language of commission and parliament committee. ਤਾਂ ਇਹ ਆਪਣੇ ਕੋਲ ਹੈ ਲੈਂਗੁਏਜ ਆਫ ਕਮਿਸ਼ਨ, ਯਾਨੀ ਕਿ ਕਮਿਸ਼ਨ ਤੇ ਪਾਰਲੀਮੈਂਟ ਕਮੇਟੀ ਦੀ ਜਿਹੜੀ ਲੈਂਗੁਏਜ ਰਹੇਗੀ ਉਹ ਕਿਹੜੀ ਲੈਂਗੁਏਜ ਉਹਨਾਂ ਦੇ ਵਿੱਚ ਯੂਜ਼ ਹੋਏਗੀ। ਤਾਂ ਜਿਹੜੀਆਂ ਕਮਿਸ਼ਨ ਹੁੰਦੀਆਂ, ਪਾਰਲੀਮੈਂਟ ਕਮੇਟੀਜ਼ ਹੁੰਦੀਆਂ ਨੇ, ਉਹਨਾਂ ਦੇ ਮੈਂਬਰ ਜਿਹੜੇ ਹੁੰਦੇ ਨੇ, ਮਤਲਬ ਕਿ ਇੱਕ ਅਫੀਸ਼ੀਅਲ ਜਿਹੜੀ ਭਾਸ਼ਾ ਹੋਊਗੀ ਹਿੰਦੀ ਔਰ ਇੰਗਲਿਸ਼ ਤਾਂ ਉਹਨਾਂ ਦੇ ਵਿੱਚ ਰਹੇਗੀ ਰਹੇਗੀ, ਬਟ ਅਗਰ ਉਹ ਕਿਸੇ ਹੋਰ ਮਤਲਬ ਕਿ ਕਿਸੇ ਸਟੇਟ ਦੇ ਨਾਲ ਬਿਲੋਂਗ ਕਰਦੇ ਨੇ ਤਾਂ ਉਹ ਆਪਣੀ ਭਾਸ਼ਾ ਹੀ ਬੋਲ ਸਕਦੇ ਨੇ, ਤਾਂ ਉਹ ਪਰਮਿਸ਼ਨ ਦੇ ਸਹਿਤ ਉਹ ਭਾਸ਼ਾਵਾਂ ਬੋਲ ਸਕਦੇ ਹਨ, ਠੀਕ ਹੈ। ਤਾਂ ਆਰਟੀਕਲ ਨੰਬਰ ਤਿੰਨ ਸੌ ਪੰਤਾਲੀ ਦੇ ਅੰਦਰ ਆਪਣੇ ਕੋਲ ਆ ਜਾਂਦੀ ਹੈ official language of state, official language of state. ਤਾਂ ਹਰ ਇੱਕ ਸਟੇਟ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਹੈ, ਠੀਕ ਹੈ, ਹਰ ਇੱਕ ਸਟੇਟ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਹੈ, ਤਾਂ ਉਹ ਹਰੇਕ ਸਟੇਟ ਵਾਈਜ਼ ਜਿਵੇਂ ਵੀ ਉਹਨਾਂ ਦੀਆਂ ਭਾਸ਼ਾਵਾਂ ਹੋਣਗੀਆਂ ਤਾਂ ਉਵੇਂ ਜਿਹੜੀਆਂ ਹੈਗਾ ਉਹ ਤਿੰਨ ਸੌ ਪੰਤਾਲੀ ਨੰਬਰ ਆਰਟੀਕਲ ਦੇ ਅੰਦਰ ਆਉਂਦੀਆਂ ਹਨ। ਪਰ ਕੁਝ ਸਟੇਟਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੀਆਂ ਭਾਸ਼ਾਵਾਂ ਜਿਹੜੀਆਂ ਹੈਗੀਆਂ ਨੇ ਉਹ ਮਾਨਤਾ ਪ੍ਰਾਪਤ ਨਹੀਂ ਹੈਗੀਆਂ, ਕਿਉਂਕਿ ਉਹ ਆਪਾਂ ਨੂੰ ਹਜੇ ਤੱਕ ਲਿਖਤੀ ਰੂਪ ਦੇ ਵਿੱਚ ਨਹੀਂ ਮਿਲ ਸਕੀਆਂ। ਐਗਜ਼ਾਮਪਲ ਵਜੋਂ ਰਾਜਸਥਾਨੀ। ਤਾਂ ਰਾਜਸਥਾਨੀ ਬੋਲਣ ਦੇ ਵਿੱਚ ਤਾਂ ਕਹਿੰਦੇ ਨੇ ਕਿ ਉਹ ਰਾਜਸਥਾਨ ਦੇ ਰਾਜਸਥਾਨੀ ਬੋਲਦੇ ਨੇ, ਬਟ ਉਹ ਇੱਕ ਅਫੀਸ਼ੀਅਲ ਲੈਂਗੁਏਜ ਜਿਹੜੀ ਹੈ ਉਹ ਨਹੀਂ ਹੈ, ਕਿਉਂਕਿ ਉਹ ਆਪਾਂ ਨੂੰ ਲਿਖਤੀ ਰੂਪ ਵਿੱਚ ਨਹੀਂ ਮਿਲਦੀ, ਕਿਉਂਕਿ ਪੜ੍ਹਨ ਔਰ ਲਿਖਣ ਦੇ ਵਿੱਚ ਉਹ ਵੀ ਕੀ ਯੂਜ਼ ਕਰਦੇ ਨੇ, ਹਿੰਦੀ ਹੀ ਯੂਜ਼ ਕਰਦੇ ਨੇ, ਬਟ ਬੋਲਣ ਦੇ ਵਿੱਚ ਜਿਹੜੀ ਉਹਨਾਂ ਦੀ ਥੋੜ੍ਹੀ ਡਿਫਰੈਂਟ ਹੁੰਦੀ ਹੈ, ਇਸ ਲਈ ਆਪਾਂ ਉਹਨੂੰ ਰਾਜਸਥਾਨੀ ਕਹਿ ਦਿੰਦੇ ਹਾਂ। ਨੈਕਸਟ ਜੋ ਆਰਟੀਕਲ ਹੈ ਉਹ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਅਠਤਾਲੀ। ਤਾਂ ਤਿੰਨ ਸੌ ਅਠਤਾਲੀ ਨੰਬਰ ਆਰਟੀਕਲ ਦੇ ਅੰਦਰ ਆਪਣੇ ਕੋਲ ਆਉਂਦਾ ਹੈ language of Supreme Court and High Court and bills, ਠੀਕ ਹੈ। Language of Supreme Court, High Court and bills, ਯਾਨੀ ਕਿ ਸੁਪਰੀਮ ਕੋਰਟ, ਹਾਈ ਕੋਰਟ ਤੇ ਬਿਲਸ ਦੇ ਵਿੱਚ ਕਿਹੜੀ ਲੈਂਗੁਏਜ ਜਿਹੜੀ ਉਹ ਯੂਜ਼ ਕੀਤੀ ਜਾਂਦੀ ਹੈ। ਤੇ ਇੱਥੇ ਆਪਣੇ ਕੋਲ ਆ ਜਾਂਦਾ ਜੀ ਓਨਲੀ ਇੰਗਲਿਸ਼। ਤਾਂ ਜਿਹੜੀ ਹੈ ਸੁਪਰੀਮ ਕੋਰਟ, ਹਾਈ ਕੋਰਟ ਔਰ ਬਿਲਸ ਦੇ ਵਿੱਚ ਜਿਹੜੀ ਬਿੱਲ ਜਿਹੜੇ ਪਾਸ ਕੀਤੇ ਜਾਂਦੇ ਉਹਨਾਂ ਦੀ ਜਿਹੜੀ ਲੈਂਗੁਏਜ ਜਿਹੜੀ ਯੂਜ਼ ਕੀਤੀ ਜਾਂਦੀ ਹੈ ਉਹ ਸਿਰਫ ਇੰਗਲਿਸ਼ ਯੂਜ਼ ਕੀਤੀ ਜਾਂਦੀ ਹੈ। ਨੈਕਸਟ ਆਪਣੇ ਕੋਲ ਆਰਟੀਕਲ ਜੋ ਆਉਂਦਾ ਹੈ ਆਰਟੀਕਲ ਨੰਬਰ ਤਿੰਨ ਸੌ ਪੰਜਾਹ, ਜਿਹਦੇ ਵਿੱਚ ਆਪਣੇ ਕੋਲ ਹੈ ਲੈਂਗੁਏਜ ਆਫ ਯੂਟੀਜ਼, ਯਾਨੀ ਕਿ ਜਿਵੇਂ ਆਪਾਂ ਗੱਲ ਕੀਤੀ ਕਿ ਲੈਂਗੁਏਜ ਆਫ ਸਟੇਟਸ, ਤਾਂ ਉਵੇਂ ਗੱਲ ਆਉਂਦੀ ਹੈ ਆਪਣੇ ਕੋਲ ਲੈਂਗੁਏਜ ਆਫ ਯੂਟੀਜ਼, ਯਾਨੀ ਕਿ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਜਿਹੜੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ ਉਹ ਜਿਹੜੀਆਂ ਆਪਣੇ ਕੋਲ ਤਿੰਨ ਸੌ ਪੰਜਾਹ ਨੰਬਰ ਆਰਟੀਕਲ ਦੇ ਅੰਦਰ ਆਉਂਦੀਆਂ ਹਨ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਪੰਜਾਹ ਏ, ਠੀਕ ਹੈ। ਇਹਦੇ ਵਿੱਚ ਆਪਣੇ ਕੋਲ ਹੈ facilitation of instructions in mother tongue of primary level। ਤਾਂ ਇਸ ਦੇ ਵਿੱਚ ਕੀ ਹੈ? ਮਾਂ ਬੋਲੀ ਵਿੱਚ ਜਿਹੜੀ ਹੈ ਸਿੱਖਿਆ ਪ੍ਰਾਪਤ ਕਰਨਾ ਜਿਹੜਾ ਉਹ ਅਧਿਕਾਰ ਮੰਨ ਸਕਦੇ ਹਾਂ ਜਾਂ ਆਪਾਂ, ਠੀਕ ਹੈ, ਜਾਂ ਫਿਰ ਇੱਕ ਲਾਅ ਮੰਨ ਸਕਦੇ ਹਾਂ, ਉਹ ਆਪਾਂ ਨੂੰ ਤਿੰਨ ਸੌ ਪੰਜਾਹ ਨੰਬਰ ਆਰਟੀਕਲ ਦੇ ਅੰਦਰ ਮਿਲਦਾ ਹੈ। ਨੈਕਸਟ ਆਪਣੇ ਕੋਲ ਜੋ ਆਰਟੀਕਲ ਆ ਜਾਂਦਾ ਹੈ, ਉਹ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਇਕਵੰਜਾ। ਆਰਟੀਕਲ ਨੰਬਰ ਤਿੰਨ ਸੌ ਇਕਵੰਜਾ ਦੇ ਆਪਣੇ ਕੋਲ ਹੈ ਆਫਿਸ਼ ਆਲ ਅਫੀਸ਼ੀਅਲ ਲੈਂਗੁਏਜਸ, ਯਾਨੀ ਕਿ ਭਾਰਤ ਦੇ ਵਿੱਚ ਜਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ, ਉਹ ਸਾਰੀਆਂ ਭਾਸ਼ਾਵਾਂ ਕਿੱਥੇ ਆਉਂਦੀਆਂ ਨੇ? ਆਰਟੀਕਲ ਨੰਬਰ ਤਿੰਨ ਸੌ ਇਕਵੰਜਾ ਦੇ ਵਿੱਚ ਆਉਂਦੀਆਂ ਨੇ। ਅਗਰ ਪਹਿਲਾਂ ਗੱਲ ਕਰੀਏ, ਜਦੋਂ ਸੰਵਿਧਾਨ ਬਣਿਆ ਸੀ ਤਾਂ ਉਸ ਟਾਈਮ ਤੇ ਆਪਣੇ ਕੋਲੇ ਚੌਦਾਂ ਭਾਸ਼ਾਵਾਂ ਜਿਹੜੀਆਂ ਸੀਗੀਆਂ, ਇਹਨਾਂ ਨੂੰ ਮਾਨਤਾ ਪ੍ਰਾਪਤ ਸੀ। ਉਸ ਤੋਂ ਬਾਅਦ ਇੱਕ ਜਿਹੜੀ ਸਿੰਧੀ ਭਾਸ਼ਾ ਸੀਗੀ ਐਡ ਹੋਈ, ਯਾਨੀ ਕਿ ਪੰਦਰਵੀਂ ਭਾਸ਼ਾ ਵਜੋਂ ਐਡ ਹੋਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਫਿਰ ਤਿੰਨ ਭਾਸ਼ਾਵਾਂ ਐਡ ਹੋਈਆਂ। ਕਿਹੜੀਆਂ ਕਿਹੜੀਆਂ ਐਡ ਹੋਈਆਂ ਸੀ? ਕੋਂਕਣੀ, ਮਣੀਪੁਰੀ ਅਤੇ ਨੇਪਾਲੀ, ਠੀਕ ਹੈ। ਇਹ ਤਿੰਨ ਭਾਸ਼ਾਵਾਂ ਐਡ ਹੋਈਆਂ ਸੀਗੀਆਂ। ਉਸ ਤੋਂ ਬਾਅਦ ਫਿਰ ਚਾਰ ਭਾਸ਼ਾਵਾਂ ਐਡ ਹੋਈਆਂ ਸੀ, ਬੋਡੋ, ਡੋਗਰੀ, ਸੰਥਲੀ, ਮੈਥਲੀ। ਤਾਂ ਇਹ ਟੋਟਲ ਨੂੰ ਮਿਲਾ ਕੇ ਹੁਣ ਆਪਣੇ ਕੋਲੇ ਬਾਈ ਭਾਸ਼ਾਵਾਂ ਜਿਹੜੀਆਂ ਨੇ ਆਪਣੇ ਕੋਲੇ, ਇਹਨਾਂ ਨੂੰ ਮਾਨਤਾ ਪ੍ਰਾਪਤ ਹੈ ਭਾਰਤ ਦੇ ਵਿੱਚ, ਠੀਕ ਹੈ। ਨੈਕਸਟ ਆਪਣੇ ਕੋਲ ਸਟਾਰਟ ਹੁੰਦਾ ਹੈ ਪਾਰਟ ਨੰਬਰ ਅਠਾਰਾਂ, ਜਿਸ ਦੇ ਵਿੱਚ ਆਪਣੇ ਕੋਲ ਹੈ ਐਮਰਜੈਂਸੀ ਪ੍ਰੋਵੀਜ਼ਨ। ਤਾਂ ਐਮਰਜੈਂਸੀਜ਼ ਦੇ ਵਿੱਚ ਕੀ ਆਉਣਗੀਆਂ ਆਪਣੇ ਕੋਲ? ਐਮਰਜੈਂਸੀ ਜਿਹੜੀਆਂ ਸਟੇਟ ਦੇ ਵਿੱਚ ਲੱਗਦੀਆਂ ਨੇ, ਨੈਸ਼ਨਲਸ ਦੇ ਵਿੱਚ ਲੱਗਦੀਆਂ ਨੇ, ਠੀਕ ਹੈ। ਤਾਂ ਉਸੇ ਤਰੀਕੇ ਨਾਲ ਆਪਾਂ ਇਸ ਨੂੰ ਪੜ੍ਹਾਂਗੇ। ਤਾਂ ਇਸ ਦੇ ਵਿੱਚ ਆਪਣੇ ਕੋਲ ਦੋ ਚਾਰ ਆਰਟੀਕਲਸ ਨੇ ਜਿਹੜੇ ਆਪਣੇ ਕੋਲ ਇੰਪੋਰਟੈਂਟ ਰਹਿਣਗੇ, ਠੀਕ ਹੈ, ਕਿਉਂਕਿ ਆਪਾਂ ਐਮਰਜੈਂਸੀ ਬਾਰੇ ਪੜ੍ਹ ਰਹੇ ਹਾਂ ਤੇ ਜਿਹੜੇ ਐਮਰਜੈਂਸੀ ਨਾਲ ਰਿਲੇਟਡ ਹੋਣਗੇ, ਆਪਾਂ ਉਹੀ ਟੌਪਿਕ ਜਿਹੜੇ ਨੇ ਇਹਦੇ ਵਿੱਚ ਕਵਰ ਕਰਾਂਗੇ। ਤਾਂ ਆਰਟੀਕਲ ਨੰਬਰ ਬਵੰਜਾ ਜਿਹੜਾ ਹੈ ਆਪਣੇ ਕੋਲ, ਤਿੰਨ ਸੌ ਤਿੰਨ ਸੌ ਬਵੰਜਾ ਨੰਬਰ ਆਰਟੀਕਲ, ਇਸ ਦੇ ਵਿੱਚ ਆਪਣੇ ਕੋਲ ਨੈਸ਼ਨਲ ਐਮਰਜੈਂਸੀ ਆ ਜਾਂਦੀ ਹੈ, ਠੀਕ ਹੈ। ਤਾਂ ਨੈਸ਼ਨਲ ਐਮਰਜੈਂਸੀ ਅਗਰ ਗੱਲ ਕਰੀਏ ਕਿ ਕਦੋਂ ਲੱਗਦੀ ਹੈ, ਜੇਕਰ ਭਾਰਤ ਦੀ ਗੱਲ ਕਰੀਏ ਵੀ ਭਾਰਤ ਦੇ ਵਿੱਚ ਨੈਸ਼ਨਲ ਐਮਰਜੈਂਸੀ ਕਦੋਂ ਲੱਗ ਸਕਦੀ ਹੈ, ਜਾਂ ਤਾਂ ਕਿਸੇ ਬਾਹਰਲੇ ਦੇਸ਼ ਦੁਆਰਾ ਹਮਲਾ ਕਰ ਦਿੱਤਾ ਜਾਵੇ ਜਾਂ ਫਿਰ ਹਥਿਆਰਬੰਦ ਵਿਦਰੋਹ ਹੋ ਜਾਵੇ, ਮਤਲਬ ਕਿ ਲੋਕ ਭਾਰਤ ਦੇ ਅੰਦਰ ਹੀ ਜਿਹੜੇ ਨੇ ਹਥਿ ਆਪਣੇ ਕੋਲੇ ਹਥਿਆਰ ਚੱਕ ਕੇ ਵਿਦਰੋਹ ਕਰਨ, ਠੀਕ ਹੈ, ਜਾਂ ਫਿਰ ਯੁੱਧ ਹੋ ਜੇ ਕਿਸੇ ਹੋਰ ਮਤਲਬ ਕਿ ਕੰਟਰੀ ਦੇ ਨਾਲ ਮੰਨ ਸਕਦੇ ਹਾਂ, ਜਾਂ ਕਿਵੇਂ ਵੀ ਪਹਿਲਾਂ ਜਿਵੇਂ ਯੁੱਧ ਹੁੰਦੇ ਸੀ ਰਾਜਿਆਂ ਦੇ ਵਿੱਚ, ਤਾਂ ਇਸ ਤਰੀਕੇ ਨਾਲ ਅਗਰ ਕੁਛ ਵੀ ਇਹੋ ਜਿਹਾ ਵਾਰ ਸ਼ੁਰੂ ਹੁੰਦੀ ਹੈ ਤਾਂ ਜਿਹੜੀ ਹੈ ਨੈਸ਼ਨਲ ਐਮਰਜੈਂਸੀ ਉਹ ਲਗਾ ਦਿੱਤੀ ਜਾਂਦੀ ਹੈ। ਤਾਂ ਅਗਰ ਗੱਲ ਕਰੀਏ ਕਿ ਨੈਸ਼ਨਲ ਐਮਰਜੈਂਸੀ ਲਗਾਈ ਕਿਸ ਦੇ ਦੁਆਰਾ ਜਾਂਦੀ ਹੈ, ਤਾਂ ਨੈਸ਼ਨਲ ਐਮਰਜੈਂਸੀ ਜਿਹੜੀ ਹੁੰਦੀ ਹੈ ਉਹ ਰਾਸ਼ਟਰਪਤੀ ਦੁਆਰਾ ਹੀ ਲਗਾਈ ਜਾਂਦੀ ਹੈ ਔਰ ਰਾਸ਼ਟਰਪਤੀ ਦੁਆਰਾ ਹੀ ਹਟਾਈ ਜਾਂਦੀ ਹੈ। ਅਗਰ ਗੱਲ ਕਰੀਏ ਕਿ ਨੈਸ਼ਨਲ ਐਮਰਜੈਂਸੀ ਜਿਹੜੀ ਹੁਣ ਤੱਕ ਆਪਣੇ ਭਾਰਤ ਦੇ ਵਿੱਚ ਕਿੰਨੀ ਵਾਰ ਲੱਗ ਚੁੱਕੀ ਹੈ, ਤਾਂ ਨੈਸ਼ਨਲ ਐਮਰਜੈਂਸੀ ਜਿਹੜੀ ਹੈ ਹੁਣ ਤੱਕ ਭਾਰਤ ਦੇ ਵਿੱਚ ਤਿੰਨ ਵਾਰ ਲੱਗ ਚੁੱਕੀ ਹੈ, ਠੀਕ ਹੈ, ਤਿੰਨ ਵਾਰ ਲੱਗ ਚੁੱਕੀ ਹੈ। ਕਦੋਂ ਕਦੋਂ? ਪਹਿਲੀ ਵਾਰ ਲੱਗੀ ਸੀ ਉੱਨੀ ਸੌ ਬਾਹਠ ਦੇ ਵਿੱਚ, ਜਦੋਂ ਆਪਣੇ ਕੋਲ ਇੰਡੀਆ ਐਂਡ ਚਾਈਨਾ ਦਾ ਯੁੱਧ ਹੋਇਆ ਸੀ, ਠੀਕ ਹੈ। ਦੂਸਰੀ ਵਾਰ ਲੱਗੀ ਸੀ ਆਪਣੇ ਕੋਲ ਉੱਨੀ ਸੌ ਇਕਹੱਤਰ ਦੇ ਵਿੱਚ, ਜਦੋਂ ਆਪਣੇ ਕੋਲ ਇੰਡੀਆ ਐਂਡ ਪਾਕਿਸਤਾਨ ਦਾ ਯੁੱਧ ਹੋਇਆ ਸੀ, ਠੀਕ ਹੈ, ਮਤਲਬ ਕਿ ਵਾਰ ਹੋਈ ਸੀ ਇਹ ਆਪਣੇ ਕੋਲ India and China, India and Pakistan. ਔਰ ਥਰਡ ਟਾਈਮ ਜਦੋਂ ਲੱਗੀ ਸੀ, ਇਹ ਲੱਗੀ ਸੀ ਉੱਨੀ ਸੌ ਪਚੱਤਰ ਦੇ ਵਿੱਚ, ਠੀਕ ਹੈ। ਤਾਂ ਇੱਥੇ ਇੰਦਰਾ ਗਾਂਧੀ ਦੁਆਰਾ ਲਗਾਈ ਗਈ ਸੀ ਇੰਟਰਨਲ ਡਿਸਟਰਬੈਂਸ ਦੁਆਰਾ, ਠੀਕ ਹੈ। ਹਥਿਆਰਬੰਦ ਵਿਦਰੋਹ ਹੋਇਆ ਸੀ ਭਾਰਤ ਦੇ ਅੰਦਰ, ਤਾਂ ਉਸ ਦੇ ਕਾਰਨ ਜਿਹੜੀ ਸੀਗੀ ਇਹ ਇੰਦਰਾ ਗਾਂਧੀ ਦੁਆਰਾ ਨੈਸ਼ਨਲ ਐਮਰਜੈਂਸੀ ਲਗਾਈ ਗਈ ਸੀ।
ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਛਪੰਜਾ, ਜਿਸ ਦੇ ਅੰਦਰ ਆਉਂਦੀ ਹੈ ਆਪਣੇ ਕੋਲ ਸਟੇਟ ਐਮਰਜੈਂਸੀ। ਤਾਂ ਸਟੇਟ ਐਮਰਜੈਂਸੀ ਨੂੰ ਆਪਾਂ ਇੱਕ ਹੋਰ ਨਾਮ ਨਾਲ ਜਾਣਦੇ ਹਾਂ, ਯਾਨੀ ਕਿ ਪ੍ਰੈਜ਼ੀਡੈਂਟ ਰੂਲ ਦੇ ਨਾਮ ਨਾਲ ਜਾਣਦੇ ਹਾਂ, ਠੀਕ ਹੈ। ਸਟੇਟ ਐਮਰਜੈਂਸੀ ਨੂੰ ਆਪਾਂ ਪ੍ਰੈਜ਼ੀਡੈਂਟ ਰੂਲ ਦੇ ਨਾਮ ਨਾਲ ਵੀ ਜਾਣਦੇ ਹਾਂ। ਤਾਂ ਰਾਜ ਸਰਕਾਰ ਦੀ ਜ਼ਿੰਮੇਵਾਰੀ, ਠੀਕ ਹੈ, ਅਗਰ ਇਹਦੇ ਵਿੱਚ ਗੱਲ ਕਰੀਏ ਕੀ ਹੁੰਦਾ ਹੈ ਕਿ ਰਾਜ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਰਾਜ ਦੀ ਰੱਖਿਆ ਕਰੇ, ਠੀਕ ਹੈ। ਸਟੇਟ ਬਾਰੇ ਗੱਲ ਕਰ ਰਹੇ ਹਾਂ ਤਾਂ ਰਾਜ ਸਰਕਾਰ ਦੀ ਰੱਖਿਆ ਹੈ ਕਿ ਉਹ ਰਾਜ ਦੀ ਜਿਹੜੀ ਹੈ ਉਹ ਰੱਖਿਆ ਕਰੇ। ਪਰ ਜੇਕਰ ਰਾਜ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀ, ਜੇਕਰ ਰਾਜ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀ ਤਾਂ ਰਾਸ਼ਟਰਪਤੀ ਜਿਹੜਾ ਹੁੰਦਾ ਹੈ ਉਹ ਉਸ ਸਟੇਟ ਦੇ ਉੱਪਰ ਐਮਰਜੈਂਸੀ ਲਗਾ ਲੈਂਦਾ ਹੈ ਔਰ ਉਸਦਾ ਪੂਰਾ ਜਿਹੜਾ ਹੁੰਦਾ ਸਰਕਲ ਦਾ ਮਤਲਬ ਕਿ ਜਿਹੜਾ ਹੁੰਦਾ ਹੈ ਉਹ ਕੰਮ ਹੁੰਦਾ ਹੈ ਜਾਂ ਫਿਰ ਉਹਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਜਿਹਦੀ ਹੁੰਦੀ ਹੈ ਉਹ ਆਪਣੇ ਹੱਥ ਵਿੱਚ ਲੈ ਲੈਂਦਾ ਹੈ, ਠੀਕ ਹੈ। ਤਾਂ ਜਿਹੜੀ ਅਗਰ ਗੱਲ ਕਰੀਏ ਕਿ ਸਟੇਟ ਐਮਰਜੈਂਸੀ ਹੁਣ ਤੱਕ ਕਿੰਨੀ ਵਾਰ ਲੱਗ ਚੁੱਕੀ ਹੈ, ਤਾਂ ਅਗਰ ਸਭ ਤੋਂ ਵੱਧ ਵਾਰ ਗੱਲ ਕਰੀਏ ਤਾਂ ਮਣੀਪੁਰ ਦੇ ਵਿੱਚ ਲੱਗੀ ਹੈ ਦਸ ਵਾਰ, ਉਸ ਤੋਂ ਘੱਟ ਹੈ ਆਪਣੇ ਕੋਲ ਯੂਪੀ ਵਿੱਚ ਨੌ ਵਾਰ, ਠੀਕ ਹੈ। ਔਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਆਪਣੇ ਕੋਲ ਅੱਠ ਵਾਰ ਜਿਹੜੀ ਹੈ ਇਹ ਸਟੇਟ ਐਮਰਜੈਂਸੀ ਲੱਗ ਚੁੱਕੀ ਹੈ, ਠੀਕ ਹੈ। ਨੈਕਸਟ ਅਗਰ ਚੱਲੀਏ ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਅਠਵੰਜਾ। ਆਰਟੀਕਲ ਨੰਬਰ ਤਿੰਨ ਸੌ ਅਠਵੰਜਾ ਦੇ ਵਿੱਚ ਆਪਣੇ ਕੋਲ ਆਉਂਦਾ ਹੈ ਆਰਟੀਕਲ ਨੰਬਰ ਉੱਨੀ ਸਸਪੈਂਸ਼ਨ, ਠੀਕ ਹੈ। ਆਰਟੀਕਲ ਨੰਬਰ ਅਠਵੰਜਾ ਦੇ ਵਿੱਚ ਕੀ ਲਿਖਿਆ ਹੋਇਆ ਹੈ ਕਿ ਆਰਟੀਕਲ ਨੰਬਰ ਜਿਹੜਾ ਉੱਨੀ ਹੈ, ਜਿਹਦੇ ਉੱਨੀ ਦੇ ਵਿੱਚ ਆਪਣੇ ਕੋਲ ਕੀ ਪੜ੍ਹਿਆ ਸੀ ਆਪਾਂ, ਆਪਣੇ ਕੋਲ ਉੱਨੀ ਦੇ ਵਿੱਚ ਸੀਗੀਆਂ ਛੇ ਤਰੀਕੇ ਦੇ ਅਧਿਕਾਰ ਸੀਗੇ ਆਪਣੇ ਕੋਲੇ, ਠੀਕ ਹੈ। ਛੇ ਤਰੀਕੇ ਦੀ ਆਪਾਂ ਨੂੰ ਫਰੀਡਮ ਸੀ, ਯਾਨੀ ਕਿ ਆਪਾਂ ਕਿਤੇ ਵੀ ਭਾਰਤ ਦੇ ਵਿੱਚ ਜਾ ਕੇ ਕਿਤੇ ਵੀ ਰਹਿ ਸਕਦੇ ਹਾਂ, ਕਿਤੇ ਵੀ ਕੰਮ ਕਰ ਸਕਦੇ ਹਾਂ ਜਾ ਕੇ, ਠੀਕ ਹੈ, ਕਿ ਆਪਾਂ ਕੋਈ ਵੀ ਧਰਨਾ ਦੇ ਸਕਦੇ ਹਾਂ, ਠੀਕ ਹੈ, ਜਾਂ ਫਿਰ ਆਪਣੇ ਪ੍ਰੋਫੈਸ਼ਨ ਰਿਲੇਟਡ ਕੋਈ ਵੀ ਕੰਮ ਕਰ ਸਕਦੇ ਹਾਂ, ਠੀਕ ਹੈ। ਤਾਂ ਇਹ ਬੜੀਆਂ ਜਿਹੜੀਆਂ ਸੀਗੀਆਂ ਆਪਾਂ ਨੂੰ ਛੇ ਤਰੀਕੇ ਦੀਆਂ ਆਜ਼ਾਦੀਆਂ ਹੁੰਦੀਆਂ ਨੇ ਆਰਟੀਕਲ ਨੰਬਰ ਉੱਨੀ ਦੇ ਵਿੱਚ। ਤਾਂ ਆਰਟੀਕਲ ਨੰਬਰ ਤਿੰਨ ਸੌ ਅਠਵੰਜਾ ਇਹ ਕਹਿੰਦਾ ਹੈ ਕਿ ਜੇਕਰ ਨੈਸ਼ਨਲ ਐਮਰਜੈਂਸੀ ਲੱਗਦੀ ਹੈ ਤਾਂ ਇਹ ਆਰਟੀਕਲ ਨੰਬਰ ਉੱਨੀ ਜਿਹੜਾ ਹੁੰਦਾ ਹੈ ਇਹ ਸਸਪੈਂਡ ਹੋ ਜਾਂਦਾ ਹੈ, ਯਾਨੀ ਕਿ ਇਹ ਅਧਿਕਾਰ ਆਪਣੇ ਕੋਲ ਉਸ ਟਾਈਮ 'ਤੇ ਨਹੀਂ ਰਹਿੰਦੇ, ਠੀਕ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਉਣਾਹਠ। ਆਰਟੀਕਲ ਨੰਬਰ ਤਿੰਨ ਸੌ ਉਣਾਹਠ ਦੇ ਵਿੱਚ ਹੈ ਆਪਣੇ ਕੋਲ part three fundamental right suspension. ਤਾਂ ਆਰਟੀਕਲ ਨੰਬਰ ਤਿੰਨ ਸੌ ਉਣਾਹਠ ਇਹ ਕਹਿੰਦਾ ਹੈ ਕਿ ਫੰਡਾਮੈਂਟਲ ਰਾਈਟਸ ਦੀ ਵੀ ਸਸਪੈਂਸ਼ਨ ਹੋ ਸਕਦੀ ਹੈ, ਠੀਕ ਹੈ। ਫੰਡਾਮੈਂਟਲ ਰਾਈਟਸ ਦੀ ਵੀ ਜਿਹੜੀ ਹੈ ਸਸਪੈਂਸ਼ਨ ਉਹ ਹੋ ਸਕਦੀ ਹੈ, ਠੀਕ ਹੈ। ਕਿਹਦੇ ਅਕੋਰਡਿੰਗ ਹੋ ਸਕਦੀ ਹੈ? ਸਿਰਫ ਨੈਸ਼ਨਲ ਐਮਰਜੈਂਸੀ ਦੇ ਅਕੋਰਡਿੰਗ, ਠੀਕ ਹੈ। ਤਾਂ ਜਿਹੜੇ ਫੰਡਾਮੈਂਟਲ ਰਾਈਟਸ ਹੁੰਦੇ ਨੇ ਇਹ ਸਿਰਫ ਨੈਸ਼ਨਲ ਐਮਰਜੈਂਸੀ ਜਦੋਂ ਲੱਗਦੀ ਹੈ ਉਦੋਂ ਸਸਪੈਂਡ ਹੁੰਦੇ ਨੇ, ਅਦਰਵਾਈਜ਼ ਕੋਈ ਵੀ ਸਟੇਟ ਐਮਰਜੈਂਸੀ ਲੱਗਣ 'ਤੇ ਆਪਣੇ ਫੰਡਾਮੈਂਟਲ ਰਾਈਟਸ ਜਿਹੜੇ ਹੁੰਦੇ ਨੇ ਉਹ ਸਸਪੈਂਡ ਨਹੀਂ ਹੋ ਸਕਦੇ, ਠੀਕ ਹੈ। ਇਹ ਦੋਨਾਂ ਦੀ ਗੱਲ ਹੋ ਰਹੀ ਹੈ, ਆਰਟੀਕਲ ਨੰਬਰ ਤਿੰਨ ਸੌ ਅਠਵੰਜਾ ਔਰ ਤਿੰਨ ਸੌ ਉਣਾਹਠ, ਇਹ ਦੋਨੋਂ ਜਿਹੜੇ ਹੁੰਦੇ ਨੇ ਆਰਟੀਕਲ ਨੰਬਰ ਉੱਨੀ ਵੀ ਔਰ ਫੰਡਾਮੈਂਟਲ ਰਾਈਟਸ ਵੀ ਜਿਹੜੇ ਹੁੰਦੇ ਨੇ ਇਹ ਸਿਰਫ ਨੈਸ਼ਨਲ ਐਮਰਜੈਂਸੀ ਦੇ ਟਾਈਮ 'ਤੇ ਹੀ ਸਸਪੈਂਡ ਹੋ ਸਕਦੇ ਨੇ। ਅਗਰ ਕਿਤੇ ਵੀ ਸਟੇਟ ਐਮਰਜੈਂਸੀ ਲੱਗਦੀ ਹੈ ਤਾਂ ਕਿਸੇ ਦੇ ਵੀ ਫੰਡਾਮੈਂਟਲ ਰਾਈਟਸ ਜਿਹੜੇ ਹੁੰਦੇ ਨੇ ਉਹ ਸਸਪੈਂਡ ਨਹੀਂ ਹੁੰਦੇ, ਠੀਕ ਹੈ। ਨੈਕਸਟ ਆਪਣੇ ਕੋਲ ਆਰਟੀਕਲ ਜੋ ਹੈ ਉਹ ਹੈ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਸੌ ਸੱਠ, ਜਿਹਦੇ ਵਿੱਚ ਆਉਂਦੀ ਹੈ ਆਪਣੇ ਕੋਲ ਫਾਈਨੈਂਸ਼ੀਅਲ ਐਮਰਜੈਂਸੀ, ਜਿਹਦੇ ਵਿੱਚ ਆਪਣੇ ਕੋਲ ਆਉਂਦੀ ਹੈ ਫਾਈਨੈਂਸ਼ੀਅਲ ਐਮਰਜੈਂਸੀ। ਤਾਂ ਫਾਈਨੈਂਸ਼ੀਅਲ ਐਮਰਜੈਂਸੀ ਜਿਹੜੀ ਹੁੰਦੀ ਹੈ ਆਪਣੇ ਕੋਲੇ ਇਹ ਰਾਸ਼ਟਰਪਤੀ ਦੁਆਰਾ ਲਗਾਈ ਜਾਂਦੀ ਹੈ, ਯਾਨੀ ਕਿ ਰਾਸ਼ਟਰ ਅਗਰ ਐਮਰਜੈਂਸੀ ਦੀ ਗੱਲ ਕਰੀਏ ਚਾਹੇ ਕਿਸੇ ਵੀ ਤਰੀਕੇ ਦੀ ਹੈ, ਨੈਸ਼ਨਲ ਹੈ, ਆਪਣੇ ਕੋਲ ਸਟੇਟ ਹੈ ਜਾਂ ਫਿਰ ਫਾਈਨੈਂਸ਼ੀਅਲ ਹੈ, ਤਾਂ ਕਿਸੇ ਵੀ ਤਰੀਕੇ ਦੀ ਐਮਰਜੈਂਸੀ ਹੈ, ਉਸ ਨੂੰ ਕੌਣ ਲਾਗੂ ਕਰਦਾ ਹੈ, ਕੌਣ ਲਗਾਉਂਦਾ ਹੈ? ਤਾਂ ਰਾਸ਼ਟਰਪਤੀ ਦੁਆਰਾ ਲਗਾਈ ਜਾਂਦੀ ਹੈ ਤੇ ਰਾਸ਼ਟਰਪਤੀ ਦੁਆਰਾ ਹੀ ਹਟਾਈ ਜਾਂਦੀ ਹੈ। ਇਹ ਤਾਂ ਆਪਾਂ ਗੱਲ ਕਰ ਲਈ ਸੀ ਕਿ ਰਾਸ਼ਟਰਪਤੀ ਅਗਰ ਐਮਰਜੈਂਸੀ ਲਗਾ ਰਿਹਾ ਹੈ ਤਾਂ ਰਾਸ਼ਟਰਪਤੀ ਉਸ ਨੂੰ ਹਟਾਏਗਾ। ਬਟ ਅਗਰ ਗੱਲ ਕਰੀਏ ਫਾਈਨੈਂਸ਼ੀਅਲ ਐਮਰਜੈਂਸੀ, ਤਾਂ ਫਾਈਨੈਂਸ਼ੀਅਲ ਐਮਰਜੈਂਸੀ ਜਿਹੜੀ ਹੈਗੀ ਆਪਣੇ ਭਾਰਤ ਦੇ ਵਿੱਚ ਹਜੇ ਤੱਕ ਕਦੇ ਵੀ ਨਹੀਂ ਲੱਗੀ, ਠੀਕ ਹੈ। ਅਗਰ ਟਾਈਮ ਦੀ ਗੱਲ ਕਰੀਏ, ਟਾਈਮ ਦਾ ਮਤਲਬ ਕਿ ਜਿਹੜੀਆਂ ਇਹ ਐਮਰਜੈਂਸੀਜ਼ ਹੁੰਦੀਆਂ ਨੇ ਕਿੰਨੇ ਕਿੰਨੇ ਸਮੇਂ ਤੱਕ ਲੱਗ ਸਕਦੀਆਂ ਨੇ, ਤਾਂ ਨੈਸ਼ਨਲ ਐਮਰਜੈਂਸੀ ਜਿਹੜੀ ਹੁੰਦੀ ਹੈ ਇਹ ਇੱਕ ਮਹੀਨੇ ਤੱਕ, ਯਾਨੀ ਕਿ ਵਨ ਮੰਥ, ਇੱਕ ਮਹੀਨੇ ਤੱਕ ਲੱਗੀ ਰਹਿ ਸਕਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਹੁੰਦਾ ਹੈ ਰਾਸ਼ਟਰਪਤੀ ਨੂੰ ਇਸ ਨੂੰ ਹਟਾਉਣਾ ਪੈਂਦਾ ਹੈ, ਠੀਕ ਹੈ। ਅਗਰ ਸਟੇਟ ਐਮਰਜੈਂਸੀ ਦੀ ਗੱਲ ਕਰੀਏ ਤਾਂ ਸਟੇਟ ਐਮਰਜੈਂਸੀ ਜਿਹੜੀ ਹੁੰਦੀ ਹੈ ਆਪਣੇ ਕੋਲ ਦੋ ਮਹੀਨੇ ਤੱਕ ਲਗਾ ਸਕਦੇ ਨੇ ਔਰ ਉਸ ਤੋਂ ਬਾਅਦ ਜਿਹੜਾ ਹੁੰਦਾ ਹੈ ਉਹ ਰਾਸ਼ਟਰਪਤੀ ਨੂੰ ਇਸ ਨੂੰ ਹਟਾਉਣਾ ਪੈਂਦਾ ਹੈ। ਔਰ ਅਗਰ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਕਰੀਏ ਤਾਂ ਫਾਈਨੈਂਸ਼ੀਅਲ ਐਮਰਜੈਂਸੀ ਵੀ ਜਿਹੜੀ ਹੁੰਦੀ ਹੈ ਉਹ ਦੋ ਮੰਥ ਤੱਕ ਲਗਾਈ ਜਾ ਸਕਦੀ ਹੈ, ਇਸ ਤੋਂ ਬਾਅਦ ਇਸ ਨੂੰ ਵੀ ਹਟਾਉਣਾ ਪੈਂਦਾ। ਬਟ ਅਗਰ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਕਰੀਏ ਤਾਂ ਇਹ ਹਜੇ ਤੱਕ ਆਪਣੇ ਭਾਰਤ ਦੇ ਵਿੱਚ ਕਦੇ ਵੀ ਨਹੀਂ ਲੱਗੀ। ਤਾਂ ਅੱਜ ਦੀ ਕਲਾਸ ਆਪਣੀ ਇੱਥੇ ਹੀ ਖਤਮ ਹੁੰਦੀ ਹੈ। ਉਮੀਦ ਹੈ ਤੁਹਾਨੂੰ ਕਲਾਸ ਜਿਹੜੀ ਹੈ ਪਸੰਦ ਆਈ ਹੋਏਗੀ ਔਰ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਫਿਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। And thanks for watching.